ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਵਧੀਆ ਜੀ। ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਆਪਾਂ ਪਹੁੰਚ ਗਏ ਪਿੰਡ। ਅੱਜ ਜਾ ਕੇ ਆਨੇ ਆਪਾਂ ਪੀਜੀ। ਪੇਂਟ ਦੇਖਦੇ, ਪੇਂਟ ਕਿੰਨਾ ਕਰਤਾ ਬਾਈ। ਕਮਰੇ ਤਾਂ ਹੋ ਗਏ ਸਾਰੇ, ਦਿਖਾਨੇ ਤੁਹਾਨੂੰ। ਲੂਬੀ ਚ ਲੱਗਿਆ ਹੋਣਾ ਅੱਜ, ਲੂਬੀ ਦਾ ਰੰਗ ਪੇਂਟ ਲਏ ਤੇ ਕੱਲ੍ਹ ਸਮਾਨ। ਲੂਬੀ ਚ ਲੱਗਿਆ ਹੋਇਆ ਹੋਊਗਾ ਅੱਜ, ਲੂਬੀ ਚ। ਛੇ ਲੂਬੀਆਂ ਏ, ਲੂਬੀਆਂ ਦਾ ਕਰਕੇ ਉਹਦੇ ਬਾਅਦ ਚ ਫਿਰ ਕਰਾਉਂਗੇ ਆਪਾਂ ਬਾਹਰ। ਆਹ ਕਿਆ ਚੀਜ਼ ਹੈ? ਮੋਬਾਈਲਾਂ ਦੇ ਕਵਰ, ਬੱਲੇ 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 ਬੱਲੇ। ਇਸ ਤਰ੍ਹਾਂ ਰੇਹੜੀਆਂ ਭਰੀ ਫਿਰ ਰਹੇ ਬਾਈ ਮੋਬਾਈਲਾਂ ਦੇ ਕਵਰਾਂ ਕੀਆਂ। ਤਿੰਨ ਚਾਰ ਰੇਹੜੀਆਂ ਭਰੀਆਂ ਵੀਆਂ ਫੁੱਲ। ਜੁੜੇ ਰਹੋ, ਦਿਖਾਉਂਗੇ ਤੁਹਾਨੂੰ ਹੁਣ ਕਮਰੇ। ਆਪਾਂ ਪਹੁੰਚ ਗਏ ਇੰਡਸਟਰੀ ਏਰੀਆ ਮਾ ਬਾਈ। ਦੇਖੋ, ਹੋ ਗਈਆਂ ਫੈਕਟਰੀਆਂ ਤਿਆਰ ਬਾਈ, ਸਾਰੀਆਂ ਫੈਕਟਰੀਆਂ ਇਹ। ਦਿਖਾਈਏ ਫੈਕਟਰੀਆਂ ਤੁਹਾਨੂੰ ਅੱਜ, ਫੈਕਟਰੀਆਂ ਦਾ ਰਾਊਂਡ ਮਰਾਈਏ। ਇੱਧਰ ਨੂੰ ਗੇੜਾ ਮਾਰ ਕਰਨੇ ਅੱਜ। ਕਿੰਨੀਆਂ ਕੁ ਹੋਰ ਨਵਾਂ ਕੰਮ ਲੱਗਿਆ ਕਿਆ ਫੈਕਟਰੀਆਂ ਦਾ ਦੇਖਦੇ। ਇਹ ਰੋਡ ਨੂੰ ਚੱਲੀਏ ਕਿ ਪਰਲੇ ਨੂੰ ਚੱਲੀਏ? ਅੱਗੇ ਨੂੰ ਚੱਲਦੇ ਆਂ, ਐਂ ਜਾ ਕੇ ਇੱਧਰ ਨੂੰ ਚੱਲਦੇ ਆਂ ਬਾਈ, ਦਿਖਾਨੇ ਤੁਹਾਨੂੰ। ਹਵਾ ਬਹੁਤ ਚੱਲ ਗਈ ਬਾਈ ਅੱਜ, ਦੇਖਿਓ ਕਿਸ ਤਰ੍ਹਾਂ ਚੱਲ ਰਹੀ ਹਵਾ, ਹਨੇਰੀ ਚੱਲ ਗਈ ਅੱਜ ਤਾਂ। ਬਾਹਰ ਨਿਕਲਣੇ ਨੂੰ ਜੀ ਨਹੀਂ ਕਰਦਾ। ਆਹ ਸਕੂਲ ਹੈ ਬਾਈ, ਕੈਂਬਰਿਜ ਸਕੂਲ। ਆਹ ਦੇਖੋ ਬਾਈ, ਇਹ ਇੱਧਰ ਸਾਹਮਣੇ ਸੈਲਰ ਹੈ। ਹਾਂਜੀ, ਆਪਾਂ ਰੋਡਾਂ ਦਾ ਵੀ ਨਹੀਂ ਪਤਾ ਲੱਗਦਾ ਉਰੇ ਤਾਂ ਹੁਣ। ਇੱਧਰ ਹੀ ਚੱਲਦੇ ਹਾਂ ਅੱਗੇ ਨੂੰ। ਉੱਧਰ ਨੂੰ ਆਨੇ ਘੁੰਮ ਕੇ ਪਰਲੀ ਸਾਈਡ ਕੋ। ਉੱਧਰ ਨੂੰ ਜਾ ਕੇ ਆਪਾਂ ਵਿੱਚ ਨੂੰ ਨਿਕਲ ਆਉਂਗੇ ਫਿਰ ਬਾਈ। ਆਹ ਦੇਖੋ ਕਿੰਨੇ ਮੋੜ ਘੇੜ ਸੜਕਾਂ। ਕੋ ਸਾਹਮਣੇ ਪੈ ਗਈ ਫੈਕਟਰੀ ਆਹ ਵਾਲੀ, ਇਹ ਵੀ ਫੈਕਟਰੀ ਉਹ ਹੈ। ਇਹ ਇੱਧਰ ਅਲੱਗ ਜੀ ਹੋ ਗਈ ਸਾਰਿਆਂ ਨਾਲੋਂ। ਆਪਾਂ ਹੁਣ ਇੱਧਰ ਨੂੰ ਚੱਲਦੇ ਆਂ।
ਇਹ ਸਟੋਰ ਹੈ ਬਾਈ, ਪਹਿਲਾਂ ਹੀ ਹੈ ਪੁਰਾਣਾ, ਇਹ ਐਕਵਾਇਰ ਨਹੀਂ ਹੋਇਆ। ਇਹ ਦੇਖੋ ਇੱਧਰ, ਇੱਧਰ ਇਹ ਸਾਰੀਆਂ ਫੈਕਟਰੀਆਂ ਪੈ ਰਹੀਆਂ ਬਾਈ। ਇਹ ਦੇਖੋ, ਇਹ ਸੜਕ ਨੂੰ ਚੱਲਦੇ ਹਾਂ ਆਪਾਂ, ਉਰੇ ਤੇ ਦਿਖੂਗੀਆਂ ਸਾਰੀਆਂ। ਇਹ ਦੇਖੋ, ਆਹ ਦੇਖ, ਸਭ ਨਵੀਆਂ ਫੈਕਟਰੀਆਂ ਪੈ ਰਹੀਆਂ ਸਾਰੀਆਂ। ਉਹ ਪਰਾਂ ਹੋਰ ਨਵੀਂ, ਉਹ ਪਰਾਂ ਖੁੰਝੇ ਮਾ ਲੱਗਾ ਇੱਕ ਨਵੀਂ ਫੈਕਟਰੀ ਦਾ ਹੋਰ ਕੰਮ। ਇਹ ਦੇਖੋ ਇੱਧਰ ਬਾਈ, ਸਾਰੀਆਂ ਬੇਸਮੈਂਟ ਹੈ ਫੈਕਟਰੀਆਂ ਇਹ। ਇਹ ਦੇਖੋ, ਸਾਰੀਆਂ ਬੇਸਮੈਂਟ ਹੈ ਸਾਰੀਆਂ। ਇੱਧਰ ਹੀ ਚੱਲਦੇ ਸਿੱਧਾ ਹੀ। ਸਾਰੀਆਂ ਵਿੱਚ ਨਾ ਬਾਈ ਲਿਫਟਾਂ ਐ ਇਨਵੇਂ ਲੱਗੀਆਂ ਵੀਆਂ ਸਾਰੀਆਂ, ਜਿੰਨੀਆਂ ਵੀ ਹੈ ਨਾ ਦਵਾਈਆਂ ਗੀਆਂ ਨੇ ਸਾਰੀ ਫੈਕਟਰੀਆਂ ਬਾਈ। ਇਹ ਦੇਖੋ, ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਯਾਰ, ਸਾਰੀਆਂ ਵਿੱਚ ਲਿਫਟਾਂ। ਲਿਫਟ ਦੇ ਬਿਨਾਂ ਕੋਈ ਫੈਕਟਰੀ ਪਾਸ ਨਹੀਂ ਹੈ। ਔਰ ਸਾਰੀ ਬੇਸਮੈਂਟ ਹੈ ਜਿੰਨੀ ਵੀ ਹੈ ਟੋਟਲੀ, ਕੋਈ ਵੀ ਇਹੋ ਜਿਹੀ ਨਹੀਂ ਹੈ ਵੀ ਜਿਹੜੀ ਬਿਨਾਂ ਬੇਸਮੈਂਟ ਤੇ ਹੋਵੇ ਬਾਈ। ਆਹ ਦੇਖੋ, ਆਹ ਵੀ ਬੇਸਮੈਂਟ ਹੈ। ਆਪਾਂ ਪਹੁੰਚੇ ਆਪਣੇ ਇੱਧਰ ਸੜਕ ਨੂੰ, ਜਿੱਥੇ ਨੂੰ ਆਪਾਂ ਪਿੰਡ ਕੰਨੀ ਜਾਇਆ ਕਰਦੇ। ਜਿੱਦਣੇ ਸਾਰੀਆਂ ਕੰਪਨੀਆਂ ਚੱਲ ਗਈਆਂ ਨਾ ਬਾਈ, ਉਦਣ ਦਾ ਕਮਰਾ ਟੋਲੇ ਵਾ ਨਹੀਂ ਮਿਲਣਾ ਉਰੇ ਪਿੰਡ ਮਾ, ਵੀ ਕਮਰਾ ਮਿਲ ਜਾਵੇ ਕੋਈ ਇਹਨੂੰ, ਇਹੋ ਹਾਲ ਹੋ ਜਾਣਾ। ਹਾਲ ਤਾਂ ਇਹ ਹੋ ਗਿਆ ਤਾ, ਪਰ ਇੱਕ ਵਾਰੀ ਦੁਬਾਰਾ ਕਮਰੇ ਬਣ ਗਏ ਬਹੁਤ ਬਾਈ, ਇਸ ਕਰਕੇ ਕਮਰਾ ਮਿਲ ਜਾ ਇਸ ਟਾਈਮ, ਪਰ 6 ਮਹੀਨੇ ਨੂੰ ਕਮਰਾ ਨਹੀਂ ਮਿਲਣਾ ਟੋਲਿਆ ਵਾ ਇਹਨੂੰ। ਇਹ ਉਰੇ ਤੇ ਪਿੰਡ ਸ਼ੁਰੂ ਹੋ ਜਾ ਬਾਈ। ਨੇ ਕੋਠੀਆਂ ਮਾਰੇ ਟੱਬਰ ਵਿੱਚ ਤੇ ਹੀ ਆ ਆਪਣੇ ਨੇ। ਨੇ ਦੋ ਕੋਠੀਆਂ ਉਰੇ ਆਪਣੇ ਟੱਬਰ ਮਾ ਤੇ ਹੀ ਆ ਬਾਈ ਇਹ। ਉਹ ਸਾਹਮਣੇ ਗੁਰਦੁਆਰਾ, ਗੁਰਦੁਆਰੇ ਦੀ ਗਲੀ ਆ ਗਈ ਆ।
ਆਪਾਂ ਪਿੰਡ 'ਚ ਪਹੁੰਚ ਗਏ ਬਸ। ਜੁੜੇ ਰਹੋ, ਦਿਖਾਉਂਦੇ ਤੁਹਾਨੂੰ ਅੱਜ ਰੰਗ ਪੇਂਟ ਕਿੰਨਾ ਹੋਇਆ, ਕਿਆ ਹੋਇਆ, ਕਿਆ ਕੁਛ ਨਹੀਂ। ਕਾਫੀ ਦਿਨ ਹੋ ਗਏ ਦਿਖਾਇਆ ਨੂੰ, ਅੱਜ ਦਿਖਾਉਂਦੇ ਤੁਹਾਨੂੰ ਕਮਰਿਆਂ ਦਾ ਪੇਂਟ ਪੂੰਟ ਕਿੰਨਾ ਕੁ ਹੋ ਗਿਆ। ਤਾਂ ਨੇਰੀ ਚੱਲ ਗਈ ਬਾਈ, ਨੇਰੀ, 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 ਨੇਰੀ। ਲਓ ਜੀ, ਪਹੁੰਚ ਗਏ ਆਪਾਂ ਪੀਜੀ ਕੋਲ। ਗੱਡੀ ਲਾਨੇ ਆਪਾਂ ਹੁਣ ਇੱਥੇ ਛਾਂ 'ਚ, ਉੱਥੇ ਸਾਹਮਣੇ ਛਾਂ ਆਣੀ ਹੈ। ਥੋੜ੍ਹੀ ਦੇਰ ਧੁੱਪ ਰਹੂਗੀ, ਥੋੜ੍ਹਾ ਜਿਹਾ ਕਹੀ ਗੈਲ ਕਰਾਨੇ ਉਰੇ ਤੇ ਬਾਈ ਇਹਨੂੰ ਨਾ ਇੱਕ ਸਾਰਾ ਜਿਹਾ ਗੱਡੀ ਅੱਗੇ ਹੋ ਜੇ ਕਰੂਗੀ। ਹੋਰ ਫਿਰ ਇਸ ਟਾਈਮ ਐਨ ਅੱਗੇ ਹੋ ਕੇ ਛਾਂ 'ਚ ਹੋ ਜਾਂਦੀ, ਜੇ ਮਾੜੀ ਜਿਹੀ ਕਹੀ ਗੈਲ ਠੀਕ ਹੋਈ ਵੀ ਹੁੰਦੀ ਨਾ। ਅੱਜੇ ਕਰਾਨੇ ਇਹਨੂੰ ਸੈੱਟ। ਇਹ ਦੇਖੋ ਜੀ, ਆਹ ਰੰਗ ਕਰਿਆ ਆਪਾਂ ਨੇ ਲੁੱਬੀਆਂ 'ਚ। ਇਸ ਪਾ ਕਿਤਨਾ ਕਰਿਆ ਪਰਾਂ ਆਇਓ, ਪਰਲੀ ਸਾਈਡ ਵੀ ਕਰਿਆ ਆਇਓ। ਪੁੱਠੇ ਕੰਮ ਕਰਾ ਦੋ, ਦੇਖ ਲੈ।
चेंज हो जाएंगे, क्या होगा? 1 मीटर लगा हुआ, 2-3 मीटर।
ਦੱਸਿਓ ਜੀ ਕਮੈਂਟ ਕਰਕੇ, ਵਧੀਆ ਲੱਗ ਰਿਹਾ। ਮੋਂਟੀ ਵਿੱਚ ਵੀ, ਲੁੱਬੀ ਵਿੱਚ ਵੀ, ਸਾਰੀ ਲੁੱਬੀਆਂ ਮਾ ਆਹੀ ਰੰਗ ਕਰਨਾ ਬਾਈ। ਵਧੀਆ ਲੱਗ ਰਿਹਾ। ਬਾਕੀ ਤੁਸੀਂ ਦੱਸਿਓ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ। ਇਹ ਉੱਪਰ ਛੋੜ ਦੀ ਹੈ ਵੀ।
ये तो पुट्टी करनी है, पुट्टी सीढ़ी से होगी।
ਹੈਂ? ਉੱਪਰ ਉਹ ਚੁਗਾਠਾਂ ਵੀ ਲੱਗਣੀਆਂ ਨਾ ਉਹਨਾਂ ਮਾ ਹਲੀ, ਯੋ ਛੋੜ ਦੀ ਹਲੀ।
अच्छा।
ਹਾਂ, ਯੋ ਵੀ ਪਰਲੀ ਸਾਈਡ ਵੀ, ਇਹ ਵੀ।
छत तो पुट्टी कर दे कल।
ਛੱਤ ਕਰ ਲਈ।
हाँ, कि अभी रहने दे?
ਰਹਿਣ ਦੇ ਅਭੀ, ਇਹ ਨਿਬੇੜ ਲੈ ਪਹਿਲਾਂ।
ये
यो जैसे तन्ने यहाँ करया, हाँ। ये कर दे, बाकी ये सारा छोड़ दे।
हाँ, ये
ऊपर से फिर छिट्टे छुट्टे गिरा, हाँ, खराब होगा फिर।
इतना दूर से डबल ये या डबल वो कर देता हूँ, फिर कल नीचे चला जाऊंगा, दूसरी को पुट्टी करने।
हाँ, वैसे ही निकाल दे, ये छोड़ दे इधर, पता क्या, ऊपर से छिट्टे गिरांगे फिर नहीं। चगाठें लवानी रह रही ना ऊपर, चगाठां हाली लगनी। एक बार कहे थे ना, समझ ले करां, जे समझ नहीं आया करती, दोबारा पूछ ले करां भी क्या कह रहा। तन्नू मैं कै दिन होए मगज मार रहा भी। कहाँ बोल रहे? अच्छे हैं वो। हाँ। कुछ नहीं। ये बाहर आका आ रहा मैं।
ओ यार, बस कुछ ना बात है।
क्यों?
गाना गा करूँ भाई एक। बस।
एक गाना हो जाए, एक सॉन्ग्स हो जाए। कह रहे गाना सुनना बहुत अच्छा लगा करे। ये तो हंस हंस के मर गए कल दी चोरी। रामू को गाना आता है, कह रहे गाना सुनाइए रामू से। उरा।
हाँ।
कहाँ जा? तो यार, वो वहाँ तो लेना है।
यही खेसी थी ना?
हाँ, ये केसी। केसी।
यही केसी थी भाई।
क्या बोलता था? केसी। हैं?
उसने की आपकी वो एक्सेप्ट?
हाँ जी, राम सिंह जी, अब सुनाइए, क्या हाल चाल है?
बढ़िया है जी, बढ़िया।
ये बारे तो क्या क्या आयुष?
नहीं, बस मैं थोड़ा
अब टूर कब जाना है?
जब बताएंगे।
कल वो लगा दो।
अच्छा, क्या लगा दें?
स्टार्टर।
हाँ, इतने से थोड़ी सूखी हुआ, नहीं तो कल पता नहीं परसों पाई।
परसों पाई थी।
फिर?
हाँ।
इतनी छेती सूखी हुआ।
वो कहीं 10 दिन लगे बुम्मा।
लेंटर है यार वो। चल, 3-4 दिन चाहिए यार। रेहड़ी।
3-4 दिन यार।
टूट जा।
हैं?
टूट जा कभी।
रेहड़ी पर नहीं। सुन मेरी बात, कैंटर जाना, वो मामे वाली ਗੱਡੀ।
हाँ।
उसमें गेर ली, उसी में ही ते रेता रुत्ता ईंटां ऊंटां जो ही जाएंगी ना, यही तो उसी में गेर के उसी में स्लिप अंदर हो जाएंगी, टायर होंगे उनमें, वरना तो उन्हें गेहूँ लेनी ठा के अपनी।
अच्छा।
हाँ, तो उसी में भाई अपन ने ये स्लिपां रख ले जानियां लेंटर वालियां। ठीक नहीं, सारा सामान चले जाना। ਐਤਵਾਰ ਨੂੰ ਕਹਿ ਰਿਹਾ था, ਕੱਲ ਨੂੰ ਐਤਵਾਰ ਹੈ।
कल?
हाँ।
कल है संडे।
ਕਿਵੇਂ ਤੇ?
Sunday, Monday.
ਠੀਕ ਨਹੀਂ?
और
ठीक है।
हाँ।
कहाँ गया था आज? पंचकुला?
मैं गया था पंचकुला।
क्या कर रहा था?
क्या करना, मम्मी लेके गया था।
आज कर दी पेंटर की।
हैं?
पेंटर।
क्या पेंटर? क्या पेंटर मारा? क्यों?
ਛਿੱਤਰ ਵਾਲੇ ਕੰਮ ਕਰਾ ਕੁੜੀ ਚੋਦ ਕੇ।
क्यों?
और डिस्टेंपर लेना था, रंग लेना था, लुब्बियां का लेना था। ਚੱਕ ਕੇ ਉਹ ਕੰਧ ਨਹੀਂ ਲਿਪਤੀ ਬਾਹਰ ਵਾਲੀ, ਬਾਹਰ ਲੱਗ ਰਿਹਾ ਕਰਨ। ਬਾ ਫਿਰ ਫਿਰਿਆ ਪੈਪ ਮੇਰੇ ਪਾਸ ਸਾਲੇ ਦਾ।
अच्छा।
मेरे को समझ नहीं लगा किस चीज को बोलते हैं, कह रहा लुब्बी। मखा सॉरी के दोबारा पूछ लेंदा, मर जांदा।
अच्छा।
नहीं समझ लगी थी।
हाँ।
यो ਸਮਝ ਲੱਗੀ ਤੈਨੂੰ ਬਾਹਰ ਵੀ ਬਾਹਰ ਨੂੰ ਲੁੱਬੀ ਕਹਿ ਰਿਹਾ, ਯੋ ਸਮਝ ਲੱਗੀ ਤੈਨੂੰ? ਯੋ ਇੱਧਰ ਵਾਲੀ ਕੰਧ ਕਰਤੀ, ਉੱਪਰ ਵਾਲੀ, ਤੀਸਰੀ ਮੰਜ਼ਿਲ ਵਾਲੀ। ਮੂਹਰੇ ਫਰੰਟ ਮਾ ਲੱਗ ਗਿਆ ਤਾ ਇੱਧਰ, ਯੋ ਇੱਕ ਕਮਰੇ ਕੀ ਤਾਂ ਕੰਧ ਕਰੇ ਦੇਈ ਮੂਹਰੇ ਤੇ ਵੀ।
तो कर ही दिया।
ਬਾ ਮੈਨੂੰ ਐਸਾ ਗੁੱਸਾ ਆਇਆ ਨਾ ਦੁਪਹਿਰੇ ਮਾ।
हाँ।
ਤਿੰਨ ਚਾਰ ਲੱਗੇ ਸਾਲੇ ਦਾ ਪੈਪ ਫਿਟਿੰਗ ਵਾਲੇ ਮੇਰੇ ਪਾ ਤੇ ਉਹ। ਇਹ ਪਕੜਿਓ ਫਿਰ ਰਿਹਾ ਬਾਂਹ ਨੂੰ, ਹੱਥ ਨੂੰ।
नहीं।
ਹੋਰ ਦਵਾਈ ਦੇ ਦੇਗਾ, ਮੈਂ ਪੈਸੇ ਦੇ ਦੇਗਾ, ਦਵਾਈ ਲੈਣੀ ਗਾ। ਚੋਦ ਦੇਗਾ।
अच्छा।
ਹੋਰ ਜਿੱਤੋਂ ਕਹਿ ਰਿਹਾ ਤਾਂ ਮੈਂ ਤੈਨੂੰ, ਮੈਂ ਖਬਰਸਾਰ ਲੈ ਲਿਓ।
और मैंने सुना है कि खबरसार
ਮੈਂ ਚੱਲ ਆ ਜਾਗਾ, ਫਿਰ ਲੈ ਲੇਗਾ।
हाँ।
ਇਹ ਵੀ ਗਿਆ।
अच्छा।
ਤੇਰੀ ਗਾੜੀ ਗਾੜੀ।
ऐसे तो साला 5:30 बजे जाते, 6 बजे।
मैं कौन पागल है धी चोद के जो भी, हाँ, डिस्टेंपर बाहर डिस्टेंपर हो जाएगा। वो देख, मैं दिखाता हूँ अंकल, वो किया है, देख कर।
हाँ, वो परे सामने वाले।
वो किसी पर डोके लेने लोग तो पागल हैं, खबर है क्या तो क्या कर देंगे लोग तो।
5 साल हो गए वो।
हाँ, 5 साल हो गए कह रहे। हो गए 5 साल वहाँ। क्या नाम है तेरा?
आयुष मेहता।
आयुष मेहता।
जी।
कौन सी क्लास में पढ़ता है?
सिक्स्थ में।
सिक्स्थ में। अच्छा, और पहले कहाँ पढ़ता था?
बद्दी।
बद्दी। तो कितने नंबर आए थे?
91%।
90%?
91%।
91%। बहुत अच्छे नंबर आए यार तेरे। हैं? कितने थे? इतने ही थे? तो पढ़ ले, ठीक है, पढ़ने में नहीं हैं?
ठीक, अब देखो। है तो ठीक, अब देखो आगे क्या पढ़ता है।
मोबाइल कम दिया कर बस। खेल, मोबाइल के टाइम मोबाइल भी चला, ऐसे नहीं कि मोबाइल मत दे। गेम के टाइम गेम भी और पढ़ाई के टाइम पढ़ाई। पढ़ाई जरूरी है। क्यों आयुष? हैं? फिर जैसे पापा तेरा लगा हुआ है कंपनी में, ऐसे फिर नहीं ना कोई ना रखेगा ना तेरे को, हैं? क्यों?
और अब पंजाबी है तेरे को लगी हुई? आती है पंजाबी? ਊੜਾ ਆੜਾ सुना।
वो पूरी नहीं आती है।
जितनी आती है सुना।
पूरी भी नहीं आती है, आधी भी नहीं आती है।
ABC?
वो तो आती है।
ABC सुना।
A B C D E F G H I J K L M N O P Q R S T U V W X Y Z।
Z है, Z। और ऐ से अनार।
दो रहने। क्या कर रहे?
वो आता है?
भाई, क्या कर रहे? वो ਛੱਡੋ ਪਰੇ।
आता नहीं?
दो रहने अभी, मैंने धोने हैं और भी।
ऐ से अनार।
अनार?
जो पहली में लगता था वो।
मेरा फोन दे दो।
क्या कर रहा है रिशु?
लूडो खेलने। वो तो बैठे हुए हैं।
बोल चाचू।
अकेला ही है?
नहीं, हम दोनों खेल रहे हैं।
तुम दोनों खेल रहे हैं। वो हरप्रीत चाचू चला गया?
कौन सा? चले गया उसी टाइम।
हरप्रीत चला गया।